ਬੱਲਬ ਟੈਸਟਿੰਗ ਲਈ ਲਾ ਦਿੰਦੇ ਆ, ਗੱਡੀ ਬੰਦ ਹੋ ਗਈ। ਡਾਇਗਨੋਜ਼ ਨਹੀਂ ਕਰਦਾ, ਠੀਕ ਹੈ, ਉਹ ਇੱਕ ਪੇਨ ਕਿਲਰ ਦੇ ਦਿੰਦਾ ਚੰਦ ਮਿੰਟਾਂ ਵਾਸਤੇ, ਦਰਦ ਦੂਰ ਕਰ ਦਿੰਦੀ ਹੈ।
ਦਰਦ ਦੂਰ ਹੋ ਜਾਂਦਾ,
ਮਸਲਾ ਹੱਲ
ਨਹੀਂ ਹੋਇਆ ਜੀ।
ਜਿੰਨੇ ਕਿ ਡਾਇਗਨੋਜ਼ ਨਹੀਂ ਕਰੂਗਾ ਭਰਾਵਾ, ਮੈਂ ਵੀ ਕਾਰਾਂ ਦਾ ਹੀ।
ਸੋ ਦੋਸਤੋ, ਕੱਲੀ ਪੇਨ ਕਿਲਰ ਨਹੀਂ ਦਿੱਤੀ ਜਾਂਦੀ, ਗੱਡੀ ਨੂੰ ਡਾਇਗਨੋਸ ਪ੍ਰੋਪਰ ਕੀਤਾ ਜਾਂਦਾ ਹੈ। ਇਸ ਵੀਡੀਓ ਨੂੰ ਵੇਖ ਕੇ ਤੁਹਾਡੀਆਂ ਗੱਡੀਆਂ ਦੇ ਵਿੱਚ ਵੀ ਅਗਰ ਇਦਾਂ ਦੇ ਨੁਕਸ ਹੈ ਤਾਂ ਤੁਸੀਂ ਆਪਣੀ ਗੱਡੀਆਂ ਦੇ ਮਸਲੇ ਹੱਲ ਕਰਾ ਸਕਦੇ ਹੋ। Video like, share and comment ਜ਼ਰੂਰ ਕਰੋ। ਚੈਨਲ ਨੂੰ ਕਰਿਓ ਸਬਸਕ੍ਰਾਈਬ, Preet Motors Moga. ਆਜੋ ਵੀਡੀਓ ਐਂਡ ਤੱਕ ਦੇਖਿਓ ਵੀ ਆਪਾਂ ਇਹਦੇ ਡਾਇਗਨੋਸ ਕਿਵੇਂ ਕਰਦੇ ਪਏ ਹਾਂ।
ਦੋਸਤੋ, ਇੱਕ ਚੀਜ਼ ਦਿਖਾਉਣੀ ਹੈ ਤੁਹਾਨੂੰ। ਜਦੋਂ ਵੀ ਕਿਸੇ ਚੀਜ਼ ਨੂੰ ਚੈੱਕ ਕਰਦੇ ਆ ਤਾਂ ਬਹੁਤ ਬਰੀਕੀ 'ਚ ਜਾਣਾ ਪੈਂਦਾ ਹੈ, ਕਿਉਂਕਿ ਇੰਜੈਕਟਰ ਜਿਹੜੇ ਉਹ ਕਿੰਨੇ ਮਿਸ ਕਰਦੇ। ਵੀਰ ਜੀ, ਤੁਸੀਂ ਉੱਥੇ ਜਾਇਓ ਕਰਾ, ਸਟਾਰਟਿੰਗ ਤੇ ਕੋਲੇ ਜਾਇਓ, ਇੱਕ ਵਾਰੀ ਕੋਡ ਕਲੀਅਰ ਕਰੋ। ਸਟਾਪ ਕਰ ਲਾ ਬੇਟਾ। ਜਦੋਂ ਉਂਗਲ ਮਾਰੀ ਉਦੋਂ ਸਟਾਪ ਕਰ ਲੈਣਾ। ਗੱਡੀ ਆਪਾਂ ਸਟਾਰਟ ਕਰ ਲਈ, ਮਿਸਿੰਗ ਦਿਖਾ ਰਹੀ ਹੈ। ਨੇੜੇ ਆਓ ਬੇਟਾ ਮਾੜਾ ਜਿਹਾ, ਇੱਕ ਮਿੰਟ ਗੋਰੇ, ਆਹ ਦੇਖੋ, ਮਾੜਾ ਟੱਚ ਕਰ ਲਓ ਉੱਪਰ, ਮਿਸਿੰਗ ਹੈ, ਲਓ ਵਾਈਬ੍ਰੇਸ਼ਨ ਹੈ। ਲਓ ਜੀ, ਬੱਲਬ ਮੇਰੇ ਹੱਥ ਦੇ ਵਿੱਚ ਹੈ, ਪਿੱਛੇ ਹੋ ਜਾ ਬੇਟਾ। ਆ ਲਓ, ਗ੍ਰਿਪ ਆਪਾਂ 2 ਨੰਬਰ ਦਾ ਲਾ ਲਿਆ। ਸਚਿਨ ਵੀਰ ਜੀ, ਥੋੜਾ ਬੈਕ ਹੋ ਜਾਓ। ਬੱਲਬ ਦੋਸਤੋ ਜਗ ਪਿਆ, ਇਹਦਾ ਮਤਲਬ ਵਰਕਿੰਗ ਹੈਗੀ ਹੈ। ਅਸੀਂ ਇੱਕ ਇੱਕ ਇੰਜੈਕਟਰ ਜਿਹੜਾ ਉਹ ਚੈੱਕ ਕਰ ਰਹੇ ਹੈਗੇ ਆ, ਉਸ ਇੰਜੈਕਟਰ ਦੇ ਚਲਦਿਆਂ ਗੱਡੀ ਸਟਾਰਟ ਰਹਿੰਦੀ ਹੈ। 2 ਨੰਬਰ, ਹੁਣ 3 ਨੰਬਰ ਤੇ ਜਾਇਓ ਬੇਟਾ। ਠੀਕ ਹੈ ਜੀ। ਹੁਣ ਜਿਹੜੀ ਦੇਖਣ ਵਾਲੀ ਚੀਜ਼ ਕੀ ਹੈ, ਆਪਾਂ 3 ਨੰਬਰ ਇੰਜੈਕਟਰ ਵੀ ਲਾਤਾ ਤੇ 4 ਨੰਬਰ ਦਾ ਕੋਡ ਆ ਰਿਹਾ। 4 ਨੰਬਰ ਦੇ ਕੋਡ ਲਾਉਂਦੇ ਆ ਗ੍ਰਿਪ ਦੇ ਵਿੱਚ ਜਦੋਂ ਆਪਾਂ ਬੱਲਬ ਟੈਸਟਿੰਗ ਲਈ ਲਾ ਦਿੰਨੇ ਆ, ਗੱਡੀ ਬੰਦ ਹੋ ਗਈ। ਗੱਡੀ ਬੰਦ ਹੋ ਗਈ, ਇਹਦਾ ਮਤਲਬ ਵੀ 4 ਨੰਬਰ ਦੀ ਵਾਇਰਿੰਗ ਤੋਂ ਲੈ ਕੇ 4 ਨੰਬਰ ਦੇ ECM ਵਾਲੇ ਜਿਹੜੇ ਪੁਆਇੰਟਸ ਹੈ ਉਹਨਾਂ 'ਚ ਸਮਥਿੰਗ ਰੋਂਗ। ਬਾਰ-ਬਾਰ ਆਪਾਂ ਇੰਜੈਕਟਰ ਪੱਟੀ ਜਾਈਏ, ਪੱਟੀ ਜਾਈਏ, ਪੱਟੀ ਜਾਈਏ, ਕੋਈ ਤੁੱਕ ਨਹੀਂ ਬਣਦੀ।
ਕਿਸੇ ਵੀ ਕੰਮ ਨੂੰ ਜਦੋਂ ਕਰਨਾ ਹੋਵੇ ਨਾ, ਇਕਾਂਤ, ਮਨ ਦੀ ਸ਼ਾਂਤੀ, ਇਹ ਬਹੁਤ ਜ਼ਰੂਰੀ ਹੁੰਦੀ ਹੈ। ਆਉਂਦਾ ਹੀ ਹੁਣ ਮੈਂ ਵੀਡੀਓ 'ਚ ਕਸਟਮਰ ਨੂੰ ਇਹ ਹਰੇਕ ਨੂੰ ਕਹਿਣਾ ਚਾਹੁੰਦਾ ਹੈ, ਜਿਹੜਾ ਵਿਅਕਤੀ ਸਮਝਦਾ ਹੈ ਵੀ ਬਾਈ ਜੀ ਪੈਸੇ ਕਿੰਨੇ ਲੱਗਣਗੇ, ਉਹ ਨਾ ਆਵੇ। ਪੈਸੇ ਤਾਂ ਬਾਈ ਜੀ ਜਿਹੜੇ ਲੱਗਣੇ ਲੱਗਣੇ ਆ। ਮੈਂ ਇਹੀ ਮਿੱਠੀਆਂ ਜਿਹੀਆਂ ਮਾਰੀ ਜਾਵਾਂ ਤੇ TRP ਬਹੁਤ ਹੈ, ਕਿਸੇ ਨੂੰ ਕੁਝ ਦੇਣਾ ਤਾਂ ਹੈ ਹੀ ਨਹੀਂ। ਆਸ਼ੀਰਵਾਦ ਹੀ ਹੈ, ਜਿਉਂਦੇ ਰਹੋ ਭਾਈ, ਜਿਉਂਦੇ ਰਹਿਣ ਵਾਲੀ ਗੱਲ ਹੀ ਕੋਈ ਨਹੀਂ। 4 ਨੰਬਰ ਇੰਜੈਕਟਰ ਦੀ ਵਾਇਰਿੰਗ, 4 ਨੰਬਰ ECM ਚ ਸਮੱਸਿਆ। ਸਭ ਤੋਂ ਪਹਿਲਾਂ ਆਪਾਂ ਇਹਦਾ ECM ਬਦਲ ਕੇ ਦੇਖਾਂਗੇ, ਕਿਉਂਕਿ ਹਰੇਕ ਵਿਅਕਤੀ ਜਦੋਂ ਕੰਮ ਕਰਾ ਕੇ ਲੈ ਕੇ ਜਾਂਦਾ ਹੈ, ਉਹਦਾ ਬਜਟ ਵੱਧ ਜਾਂਦਾ, ਉਹ ਕਮੈਂਟ 'ਚ ਦੱਸਦਾ ਹੀ ਨਹੀਂ, ਉਹ ਇੰਨਾ ਕੁ ਗੁੱਸੇ ਹੋ ਕੇ ਜਾਂਦਾ ਹੈ ਵੀ ਰਹਿ ਰੱਬ ਦਾ ਨਾਂ, ਹਾਲਾਂਕਿ ਮਸਲਾ ਹੱਲ ਹੋ ਜਾਂਦਾ। ਇਹ ਸ਼ਬਦ ਇਸ ਵੀਰ ਲਈ ਨਹੀਂ, ਇਹ ਵੀਰ ਹੁਣੇ ਵਾਹਵਾ ਪ੍ਰੋਬਲਮ ਕ੍ਰੀਏਟ ਹੋਈ ਵੀ ਇਹਨਾਂ ਨੂੰ। ਆਇਓ ਵੀਰ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ? ਬਾਈ ਜੀ, ਹੁਣ ਤੁਸੀਂ ਨੁਕਸ ਵੇਖਿਆ?
ਹਾਂਜੀ, ਵੇਖਿਆ ਜੀ।
ਕਿਸੇ ਨੇ ਤੁਹਾਨੂੰ ਸਮਝਾਤਾ?
ਨਹੀਂ, ਸਾਨੂੰ ਪਹਿਲਾਂ ਕਿਸੇ ਨੇ ਨਹੀਂ ਸਮਝਾਇਆ, ਇੱਥੋਂ ਤੱਕ ਕੋਈ ਪਹੁੰਚਿਆ ਹੀ ਨਹੀਂਗਾ।
ਕੀ ਕਰਦੇ ਸੀ? ਇੰਜੈਕਟਰ ਖੋਲ੍ਹ ਲਓ ਜੀ।
ਇੰਜੈਕਟਰ ਖੋਲ੍ਹ ਲਓ ਜੀ।
ਤੇ ਖੋਲ੍ਹ ਲਿਆ ਵੀਰੇ?
ਖੋਲ੍ਹ ਕੇ ਕਰਵਾ ਲਏ, ਤਿੰਨ ਵਾਰੀ ਕਰਵਾਏ ਆ।
ਇਹ ਉਹੀ ਗੱਲ ਹੈ ਵੀ ਡਾਕਟਰ ਡਾਇਗਨੋਜ਼ ਨਹੀਂ ਕਰਦਾ, ਠੀਕ ਹੈ, ਉਹ ਇੱਕ ਪੇਨ ਕਿਲਰ ਦੇ ਦਿੰਦਾ। ਪੇਨ ਕਿਲਰ ਕੀ ਕਰਦੀ ਹੈ?
ਦਰਦ ਹਟਾਉਣ ਦੀ।
ਇੱਕ ਮਿੰਟ ਬੇਟੇ, ਪੇਨ ਕਿਲਰ ਕੀ ਕਰਦੀ ਹੈ? ਚੰਦ ਮਿੰਟਾਂ ਵਾਸਤੇ ਦਰਦ ਦੂਰ ਕਰ ਦਿੰਦੀ ਹੈ।
ਦਰਦ ਦੂਰ ਹੋ ਜਾਂਦਾ।
ਮਸਲਾ ਹੱਲ
ਨਹੀਂ ਹੋਇਆ ਜੀ।
ਜਿੰਨੇ ਕਿ ਡਾਇਗਨੋਜ਼ ਨਹੀਂ ਕਰੂਗਾ ਭਰਾਵਾ, ਮੈਂ ਵੀ ਕਾਰਾਂ ਦਾ ਹੀ ਡਾਕਟਰ ਹਾਂ।
ਇਸ ਤੋਂ ਪਹਿਲਾਂ ਇੰਨਾ ਕਿਸੇ ਨੇ ਵੇਖਿਆ ਹੀ ਨਹੀਂ ਬਰੀਕੀ ਨਾਲ ਜਿੰਨਾ ਤੁਸੀਂ।
ਕਿਸੇ ਨੇ ਨਹੀਂ ਦੇਖਣਾ ਬਾਈ, ਤੇ ਮੈਂ ਵੀ ਦੇਖਣਾ ਇਸ ਕਰਕੇ ਬੰਦ ਕਰਨਾ ਹੈ, ਜਿਹੜਾ ਬੰਦਾ ਗੱਲ ਸਮਝੂਗਾ ਉਹਦਾ ਕੰਮ ਕਰਾਂਗੇ, ਦੂਜੇ ਦਾ ਅਸੀਂ ਕੰਮ। ਗੱਲ ਸਮਝ ਗਏ ਤੁਸੀਂ? ਹੁਣ ਇੰਜੈਕਟਰ ਵੀ ਚੈੱਕ ਕਰੂੰਗਾ ਇਹਦੇ ਮੈਂ ਲਾਸਟ ਤੇ ਜਾ ਕੇ, ਕਿਉਂਕਿ ਇੰਜੈਕਟਰਾਂ 'ਚ ਡਿਫਰੈਂਟ ਕਿੰਨਾ ਹੈ ਤੇ ਇੰਜੈਕਟਰ ਸਾਊਂਡ ਕਿਉਂ ਕਰਦੇ ਆ?
ਠੀਕ ਹੈ ਜੀ।
ਕਰਦੇ ਆ ਕਿ ਨਹੀਂ ਕਰਦੇ ਵੀਰੇ?
ਹਾਂਜੀ, ਸਾਊਂਡ ਕਰਦੇ।
ਗੱਡੀ ਛੱਡਣੀ ਪਊ।
ਠੀਕ ਹੈ ਜੀ।
ਜੋ ਅਸੀਂ ਕੰਮ ਕਰਤਾ, ਇਹਦੀ ਦੂਜੇ ਦਿਨ ਸਵੇਰ ਨੂੰ ਕੀ ਪ੍ਰਤੀਕਿਰਿਆ ਹੈ?
ਠੀਕ ਹੈ ਜੀ।
ਜੇ ਤਾਂ ਤੁਸੀਂ ਉੱਥੇ ਲੈ ਗਏ ਤਾਂ ਮੈਨੂੰ ਕੁਝ ਨਹੀਂ ਪਤਾ ਲੱਗਣਾ।
ਠੀਕ ਹੈ ਜੀ।
ਤੇ ਉਹਨਾਂ ਯਾਰ ਬਾਈ ਨੇ ਤਾਂ ਕੀਤਾ ਹੀ ਕੁਝ ਨਹੀਂ।
ਹਾਂਜੀ।
ਜਿਹੜੀ ਨੁਕਸ ਹੁਣ ਕੱਢਿਆ, ਜਿਹੜਾ ਸਵੇਰੇ ਜਾ ਕੇ ਨਿਕਲਣਾ, ਉਹ ਦੋਨੇ ਡਿਫਰੈਂਟ ਡਿਫਰੈਂਟ ਹੈ।
ਠੀਕ ਹੈ ਜੀ।
ਐਗਰੀ ਹੋ?
ਹਾਂਜੀ।
ਕੰਮ ਨੂੰ ਸਟਾਰਟ ਕਰੀਏ ਜੀ?
ਹਾਂਜੀ, ਹਾਂਜੀ।
ਬਿਨਾਂ ਐਸਟੀਮੇਟ ਤੋਂ। ਐਸਟੀਮੇਟ ਰਫਲੀ ਮੈਂ ਦਿੰਦਾ। ਉਹ ਇਹਦੇ EGR ਵਾਲ ਦਾ ਕੋਡ ਵੀ ਆ ਰਿਹਾ, ਹੋ ਸਕਦਾ ECM ਦੇ ਕਾਰਨ ਕਰਕੇ ਹੀ ਆਉਂਦਾ ਹੋਵੇ, ਹੋ ਸਕਦਾ ਕੁਝ ਵੀ, ਕੁਝ ਵੀ ਦਾ ਮਤਲਬ ਕੁਝ ਵੀ, ਕਿਉਂਕਿ ਕਸਟਮਰ ਨੂੰ ਅਵੇਅਰ ਕਰਨਾ ਬਹੁਤ ਜ਼ਰੂਰੀ ਹੈ। ਆਪਾਂ ਇਹਨਾਂ ਦੀ ਇੰਜੈਕਟਰਾਂ ਦੀ ਰਿਟਰਨ ਚੈੱਕ ਕਰਦੇ ਹਾਂ। ਆਪਾਂ ਹੁਣ ਚੈੱਕ ਕਰਨ ਲੱਗੇ ਹਾਂ ਗਲੋ ਪਲੱਗਾਂ ਦੇ ਉੱਪਰ ਕਰੰਟ ਆ ਰਿਹਾ ਹੈ ਜਾਂ ਨਹੀਂ ਆ ਰਿਹਾ। ਆ ਰਿਹਾ ਜੀ। ਸੈਲਫ ਮਾਰਿਓ ਬੇਟਾ।
ਬੁਝ ਗਿਆ ਜੀ, ਠੀਕ ਹੈ। ਸੁੱਚ ਕੱਟ ਕੇ ਦੁਬਾਰਾ ਲਾਇਓ ਇੱਕ ਵਾਰੀ, ਕਿਉਂਕਿ ਗਲੋ ਪਲੱਗਾਂ ਤੇ ਕਰੰਟ ਆਉਣਾ ਬਹੁਤ ਜ਼ਰੂਰੀ ਹੈ। ਹੁਣ ਆਪਾਂ ਚੈੱਕ ਕਰਨੀ ਹੈ ਵੀ ਵਾਕਈ ਗਲੋ ਪਲੱਗ ਸੜੇ ਆ ਜਾਂ ਨਹੀਂ ਸੜੇ। ਇਹ ਪ੍ਰੋਸੈਸ ਤਾਂ ਆਪਣਾ ਠੀਕ ਹੋ ਹੀ ਗਿਆ, ਚੈੱਕ ਹੋ ਹੀ ਗਿਆ ਆਪਣਾ। ਲਓ ਜੀ, ਫਿਰ ਕਰੀ ਜਦੋਂ ਸੈਲਫ ਮਾਰੀਏ ਨਾ ਚੰਦ, ਹਾਂਜੀ, ਇਹ ਬੁਝ ਵੀ ਜਾਂਦੇ ਹੁੰਦਾ। Okay, done. ਦੋਸਤੋ, ਫਰਕ ਤਾਂ ਜ਼ਰੂਰ ਪਏਗਾ। EGR ਵਾਲ ਦੀ ਜੋ ਪੋਜੀਸ਼ਨ ਤੁਹਾਡੇ ਸਾਹਮਣੇ ਹੈ, ਆਹ ਮੈਨੀਫੋਲਡ ਹੈ। ਮੈਨੀਫੋਲਡ ਦੇ ਵਿੱਚ ਕੀ ਹਾਲਤ ਹੈ? ਪੋਰਟ ਬੰਦ ਪਈ ਹੈ। ਆ ਲਓ ਜੀ ਮਿੱਤਰੋ, ਆ ਲਓ, ਆ ਲਓ ਹਾਲਤ ਵੇਖੋ। ਹੁਣ ਇਹ ਵਾਲ ਜਾਂ ਤਾਂ ਕੰਮ ਨਹੀਂ ਪ੍ਰੋਪਰ ਕਰਦਾ, ਵਾਲ ਖੁੱਲ੍ਹਿਆ ਰਹਿੰਦਾ ਹੈ ਤੇ ਇੱਥੋਂ ਜਿਹੜੀ ਐਨਰਜੀ ਹੈ ਚਾਰ ਸਿਲੰਡਰ ਦੀ, ਉਹ ਹੋ ਰਹੀ ਹੈ ਲੀਕ। ਠੀਕ ਹੈ ਜੀ। ਤੇ ਆਪਾਂ ਬੈਟਰੀ ਰਖਾ ਕੇ ਇੱਕ ਵਾਰੀ ਸੈਲਫ ਮਾਰਦੇ ਆਂ, ਵੇਖਦੇ ਆਂ ਵੀ ਇਹਦੇ ਵਿੱਚ ਦੀ ਏਅਰ ਆ ਜਿਹੜੀ, ਉਹ ਫੁਸ਼ਕ ਫੁਸ਼ਕ ਕਰਦੀ ਹੈ ਕਿ ਨਹੀਂ ਕਰਦੀ। ਨੱਪੀਂ ਦੁਬਾਰਾ। ਛੱਡ ਦੇ। ਪੇਪਰ ਲੈ ਇੱਕ। ਸੋ ਕਾਰਬਨ ਖੂਬ ਸਾਰੀ ਹੈ ਜੀ। ਵਾਲ ਆ ਜਿਹੜਾ ਉਹ ਮਿਸਿੰਗ ਨਹੀਂ ਕਰਦਾ, ਪਰ ਆਈ ਕਾਰਬਨ ਕਿਉਂ ਹੈ, ਇਹ ਆਪਾਂ ਜ਼ਰੂਰ ਚੈੱਕ ਕਰਾਂਗੇ। ਇਸ ਤੋਂ ਇਲਾਵਾ EGR ਵਾਲ ਦੀ ਵਰਕਿੰਗ ਕਿਵੇਂ ਹੁੰਦੀ ਹੈ, ਆਪਾਂ ਉਹ ਵੀ ਤੁਹਾਨੂੰ ਦਿਖਾਉਣੇ ਆ। ਸੋ ਦੋਸਤੋ, ਹੁਣ ਮੈਂ ਤੁਹਾਨੂੰ ਦਿਖਾਉਣਾ ਵੀ EGR ਵਾਲ ਵਰਕ ਕਿਵੇਂ ਕਰਦਾ। ਚੱਲਿਓ ਬੇਟਾ, ਆ ਲਓ, ਛੱਡ ਦਿਓ ਬੇਟਾ ਉਧਰੋਂ, ਚੱਲਿਓ। ਆਪਾਂ ਮੈਨੂਅਲ ਤਰੀਕੇ ਨਾਲ ਆਪਰੇਟ ਕਰ ਰਿਹਾ। ਕਰਿਓ ਬੇਟਾ, ਆ ਦੇਖੋ, ਛੱਡ ਦਿਓ ਬੇਟਾ, ਚਲੋ। ਇਹ ECM ਦਾ ਜਿਹੜਾ ਸੋਲੋਨਾਈਡ ਹੈ, ਇਹਨੂੰ ਵਰਕ ਕਰਾਉਂਦਾ ਹੈ। ਆ ਲਓ, ਛੱਡ ਦਿਓ ਬੇਟਾ, ਆ ਲਓ, ਬਿਲਕੁਲ ਸਟਿਲ ਹੋ ਗਿਆ ਨਾ। ਆਪਾਂ ਆ ਰੱਖਤਾ ਜੀ, ਇਹ ਆ ਲਓ, ਆਪਾਂ ਉਂਗਲ ਆ ਦੂਰ ਕਰਤੀ, ਪਰਾਂ ਹਟ ਬੇਟਾ, ਦੂਰ ਕਰਤੀ, ਚਲੋ ਨੱਪਿਓ, ਆ ਲਓ। ਸੋ ਗੁਰਪ੍ਰੀਤ ਸਿੰਘ ਜੱਸਲਪ੍ਰੀਤ ਬਾਈ, ਹਮੇਸ਼ਾ ਨਵੀਆਂ ਵੀਡੀਓ ਤੇ ਨਵੀਂ ਤੁਹਾਡੇ ਐਕਸਪੀਰੀਅੰਸ ਆਪਾਂ ਸਾਂਝਾ ਕਰਾਂਗੇ। ਸੋ ਆਪਾਂ ਹੁਣ ਗੱਡੀ ਦੀ ਜੌਬ ਨੂੰ ਡਨ ਕਰਨ ਲੱਗੇ ਤੇ
ਦੋਸਤੋ, ਇਹਦੇ ਇੰਜੈਕਟਰ ਉਹ ਵੀ ਚੈੱਕ ਕੀਤੇ। ਇਸ ਤੋਂ ਇਲਾਵਾ ਇਹਦਾ ਜਿਹੜਾ EGR ਵਾਲ ਸੀ, ਉਹ ਆਪਾਂ ਮਸ਼ੀਨ ਇੰਜੈਕਟਰ ਵਾਲੀ ਤੇ ਬਾਰ-ਬਾਰ ਕਰੰਟ ਆਉਂਦਾ ਸੀ। ਜਿਵੇਂ EGR ਵਾਲ ਨੂੰ ਕਮਾਂਡ ਮਿਲਦੀ ਹੈ ਐਕਸੀਲੇਟਰ ਦੇਣ ਤੇ ਛੱਡਣ ਤੇ, ਉਸ ਤਰੀਕੇ ਨਾਲ ਆਪਾਂ EGR ਵਾਲ ਵੀ ਚੈੱਕ ਕੀਤਾ। ਲਾਸਟ ਦੇ ਉੱਤੇ ਬਾਈ ਉਹਨਾਂ ਨੂੰ ਪੁੱਛਾਂਗੇ ਵੀ ਜੋ ਉਹ ਕਰਾਉਣ ਆਏ ਸੀ, ਇੰਜਨ ਪਟਾਉਣ ਆਏ ਸੀ, ਹੈੱਡ ਪਟਾਉਣ ਆਏ ਸੀ, ਕੀ ਉਹਨੂੰ ਰਿਜ਼ਲਟ ਮਿਲਿਆ ਜਾਂ ਨਹੀਂ ਮਿਲਿਆ। ਵੀਰ ਦੀ ਜ਼ਬਾਨੀ ਵੀ ਸੁਣ ਲਿਓ ਕਿਹੜੀ ਕਿਹੜੀਆਂ ਪ੍ਰੋਬਲਮ ਆਪਾਂ ਦੂਰ ਕੀਤੀਆਂ। Preet Motors Moga.
ਬਾਈ ਜੀ, ਮੈਂ ਤਾਂ ਜਿੰਨੇ ਵਾਰੀ ਬੋਲਿਆ ਬਹੁਤ ਬੋਲਿਆ, ਹੁਣ ਤੁਹਾਡੀ ਵਾਰੀ ਹੈ।
ਹਾਂਜੀ। ਮੈਂ ਦੇਖੋ ਜੀ, ਵੈਸੇ ਤਾਂ ਤੁਹਾਡੇ ਵਾਸਤੇ ਕਹਿਣ ਦਾ ਤਾਂ ਮੈਨੂੰ ਸ਼ਬਦ ਹੀ ਨਹੀਂ ਹੈਗੇ ਉਦਾਂ।
ਨਹੀਂ ਵੀਰੇ, ਨਹੀਂ, ਧੰਨਵਾਦ ਹੈ।
ਠੀਕ ਹੈ ਜੀ। ਹਾਂਜੀ, ਤੇ ਬਾਕੀ ਮੈਂ ਆਇਆ, ਮੈਂ ਗੱਡੀ ਦੇਖ ਕੇ ਮਨ ਖੁਸ਼ ਹੋ ਗਿਆ ਮੇਰਾ ਜਦੋਂ ਗੱਡੀ ਸਟਾਰਟ ਹੋਈ ਹੈ।
ਕਿੰਨੇ ਵਾਰੀ ਇੰਜੈਕਟਰ ਕਰਵਾਏ ਸੀ ਪਹਿਲਾਂ?
ਤਿੰਨ ਤਿੰਨ ਵਾਰ ਇੰਜੈਕਟਰ ਕਰਵਾਏ ਆ ਜੀ।
ਅੱਛਾ ਜੀ,
ਤੇ ਸਰਵਿਸ ਵੀ ਕਰਾ ਲਈ, ਫਿਲਟਰ ਵੀ ਚੇਂਜ ਕਰਵਾ ਲਿਆ, ਫਿਰ ਵੀ ਪ੍ਰੋਬਲਮ ਨਹੀਂ ਹਟੀ ਹੈਗੀ। ਫਿਰ ਇੰਜੈਕਟਰ ਵਾਲੇ ਕੋਲ ਗਿਆ, ਉਹ ਕਹਿੰਦਾ ਜੀ ਇੱਕ ਦਿਨ ਛੱਡ ਕੇ ਜਾਇਓ। ਫਿਰ ਚਲੋ ਗੱਡੀ ਮੈਂ ਇੱਕ ਦੋਸਤ ਆ ਕੋਈ, ਉਹਨੇ ਮੈਨੂੰ ਭੇਜਤਾ, ਕਹਿੰਦਾ ਯਾਰ ਬੰਦਾ ਏਜੰਸੀ ਦਾ ਕੰਮ ਕਰਦਾ ਵਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। 2 ਦਿਨ ਗੱਡੀ ਉਹਦੇ ਕੋਲੇ ਰਹੀ। ਉਹ ਕਹਿੰਦਾ ਜੀ ਹੈੱਡ ਪੱਟਣਾ ਪਊਗਾ।
ਪੱਟ ਤੇ ਆਪਾਂ ਇੰਜੈਕਟਰ ਕਰਤੇ ਆਪਾਂ?
ਨਹੀਂ। ਨਹੀਂ, ਆਪਾਂ ਕੁਛ ਨਹੀਂ ਕੀਤਾ ਹੈਗਾ ਜੀ। ਉਹ ਸੋਚ ਕੇ ਹੀ ਮਨ ਦੇ ਵਿੱਚ ਮੇਰੇ ਇਹ ਆਉਂਦਾ ਸੀ, ਜਦੋਂ ਮੈਂ ਇੱਥੇ ਗੱਡੀ ਲੈ ਕੇ ਵੀ ਆਇਆ, ਉਸ ਵੇਲੇ ਮੇਰੇ ਮਨ ਦੇ ਵਿੱਚ ਇਹ ਸੀਗਾ ਵੀ ਮੈਂ ਸ਼ਾਇਦ ਹੈੱਡ ਪੱਟਣਾ ਪਵੇ। ਮੈਨੂੰ ਇੱਥੋਂ ਤੱਕ ਵੀ ਆਫਰ ਦਿੱਤੀ ਬੰਦੇ ਨੇ, ਕਹਿੰਦਾ ਯਾਰ ਇੰਜਣ ਚੇਂਜ ਕਰ ਦੇ।
ਹੁਣ ਦੱਸ ਵੀਰੇ, ਇੰਜਨ ਚੇਂਜ ਕਰਨ ਦੀ ਲੋੜ ਹੈਗੀ ਆ?
ਨਹੀਂ ਜੀ, ਜੋ ਇੰਜਣ ਓਰੀਜਨਲ ਆ ਉਹੀ ਇੰਜਣ ਆ, ਕੋਈ ਕੰਮ ਹੋਰ ਤਾਂ ਆਪਾਂ ਕੀਤਾ ਨਹੀਂ ਇਹਦਾ ਕੋਈ।
ਅਸੀਂ ਇਹਦਾ ਤੁਹਾਨੂੰ ਸਾਰਾ ਸਮਝਾਤਾ ਸੀ ਬਈ ਜਦੋਂ ECM ਚ ਨੁਕਸ ਹੈ, ਗੱਡੀ ਨੌਕਿੰਗ ਕਰਦੀ ਹੈ।
ਹਾਂਜੀ।
ਮੈਂ ਇਹਦੀ ਕੋਡਿੰਗ ਜ਼ਰੂਰ ਕੀਤੀ ਹੈ, ਮੈਂ ਇਹਦਾ EGR ਵਾਲ ਦਾ ਵਰਕ ਕੀਤਾ ਹੈ, ਠੀਕ ਹੈ ਜੀ।
ਹਾਂਜੀ।
ਇਹਦੇ ECM ਦੇ ਵਿੱਚ 1-ਅੱਧਾ% ਹਜੇ ਵੀ ਨੁਕਸ ਜੋ ਇਹਦੇ ਹਾਲਾਤ ਸੀ ਰਹਿ ਸਕਦੇ ਆ,
ਠੀਕ ਹੈ ਜੀ।
ਕੋਈ ਕੋਡ ਆ ਵੀ ਸਕਦਾ ਹੈ।
ਇਹ ਤਾਂ ਮੈਂ
ਪਰ ਜੇ ਇਲੈਕਟ੍ਰੀਕਲ ਇੰਜੈਕਟਰ ਵਾਲਾ ਕੋਡ ਆਊਗਾ ਤਾਂ ਆਪਣੀ ਰਿਸਪੌਂਸਿਬਿਲਟੀ ਹੈ ਜਿਹਦਾ ਆਪਾਂ ਕੰਮ ਕਰਵਾਇਆ।
ਹਾਂਜੀ। ਠੀਕ ਹੈ ਜੀ।
ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ। ਕਈਆਂ ਦੇ ਇੱਥੇ ਵੀ ਢਿੱਡ ਪੀੜ ਹੁੰਦੀ ਆ, ਠੀਕ ਹੈ। ਜੇ ਉਹਨੇ ਬੋਲਣ ਲਾਇਆ ਤਾਂ ਮੈਂ ਬੋਲਦਾ ਨਹੀਂ, ਤਾਂ ਮੇਰੀ ਕੋਈ ਔਕਾਤ ਹੈ।
ਹਾਂਜੀ।
ਤੁਸੀਂ ਆਏ ਤਾਂ ਹੈੱਡ ਪਟਾਉਣ ਹੀ ਸੀ, ਇੰਜੈਕਟਰ ਖੁਲਾਉਣ ਸੀ ਆਏ ਸੀ ਖੁੱਲੇ।
ਪੱਕਾ ਹੀ ਸ਼ੋਰ ਸ਼ੋਰ ਜੀ, ਸ਼ੋਰ ਜੀ।
ਆਪਾਂ ਡਾਇਰੈਕਟਲੀ ਕੀਤੀ, ਗੱਡੀ ਉਹੀ ਹੈ,
ਉਹੀ ਗੱਡੀ ਆ ਜੀ, ਉਹੀ ਗੱਡੀ ਹੁਣ ਸਮੂਥਲੀ ਚੱਲਦੀ ਪਈ ਆ, ਕੋਈ ਆਵਾਜ਼ ਨਹੀਂ ਆਉਂਦੀ।
ਅੰਦਰੋਂ ਡਾਇਰੈਕਟਲੀ ਕੀਤੀ, ਕੋਈ ਫਰਕ ਲੱਗਿਆ?
ਮੈਂ ਕਿਹਾ ਜੀ ਗੱਡੀ
ਮੈਂ ਤੁਹਾਨੂੰ ਲਾਈਵ ਵੀਡੀਓ ਦੇ ਵਿੱਚ ਲਾਈਵ ਦਿਖਾਇਆ ਸੀ ਵੀ ਕਿਵੇਂ ਕੰਮ ਹੋਣਾ ਚਾਹੀਦਾ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਸੋਸ਼ਲ ਮੀਡੀਆ ਤੇ ਆਉਣਾ ਚਾਹੀਦਾ।
ਹਾਂਜੀ।
ਉਸ ਸੋਸ਼ਲ ਮੀਡੀਆ ਦਾ ਸਾਨੂੰ ਬੈਨੀਫਿਟ ਲੈਣਾ ਚਾਹੀਦਾ, ਦੁਰਵਰਤੋਂ ਨਹੀਂ ਕਰਨੀ ਚਾਹੀਦੀ।
ਮੈਨੂੰ 100% ਬੈਨੀਫਿਟ ਮਿਲਿਆ ਜੀ ਤੁਹਾਡੀ ਵੀਡੀਓ ਦੇਖਣ ਦੇ ਨਾਲ।
ਹੈਪੀ ਹੋ? ਬਹੁਤ ਧੰਨਵਾਦ ਭਰਾ ਜੀ।
ਕਿਰਪਾ ਜੀ।
ਸੱਜਣੋ, ਜਦੋਂ ਕੰਮ ਕਰਾਉਣਾ ਹੋਵੇ ਮੈਂ ਘੱਟ ਹੀ ਟਾਕ ਕਰਦਾ, ਮੈਂ ਮੁੰਡੇ ਦਾ ਨੰਬਰ ਵਿੱਚ ਮੈਂਸ਼ਨ ਕਰਦਾ। ਇਸ ਕਰਕੇ ਨਹੀਂ ਕਰੀਦਾ, ਲੋਕ ਊਟ ਪਟਾਂਗ ਜਿਹਾ ਬਹੁਤ ਕਰਦੇ ਆ। ਭਰਾ ਵਰਗੇ ਆਉਣ, ਹੋਰ ਭਰਾਵਾਂ ਵਰਗੇ ਆਉਂਦੇ ਆ, ਬਹੁਤ ਵਧੀਆ ਇਨਸਾਨ ਆਉਂਦੇ ਆ, ਅਸੀਂ ਉਹਦੀ ਕੰਮ ਕਰਨ ਲੱਗ ਪੈਂਦਾ। ਜਦੋਂ ਸਿਆਣੇ ਜਿਹੇ ਬਣ ਜਾਂਦੇ ਨਾ, ਬਾਈ ਜੀ, ਬਾਈ ਜੀ ਇੱਕ ਇੰਜੈਕਟਰ ਖੋਲ ਲਓ ਜੀ, ਉਹਨੇ ਫਿਰ ਤੂੰ ਉੱਥੇ ਹੀ ਖੋਲ ਲਾ ਭਰਾਵਾ, ਸਾਨੂੰ ਕੀ ਲੋੜ ਹੈ। ਤੇਰੇ ਇੰਜੈਕਟਰ ਖੋਲੇ?
ਹਾਂਜੀ। ਨਹੀਂ ਜੀ।
ਤੁਸੀਂ ਇੰਜੈਕਟਰ ਖੁਲਾਉਣ ਆਏ ਸੀ, ਤੁਸੀਂ ਮੈਨੂੰ ਪ੍ਰੋਬਲਮ ਦੱਸਤੀ ਸੀ, ਬਾਈ ਜੀ ਮੈਨੂੰ ਨਹੀਂ ਪਤਾ, ਮੈਂ ਤਿੰਨ ਚਾਰ ਵਾਰੀ ਕਰਾਇਆ, ਤੁਸੀਂ ਦੇਖ ਲਿਓ ਕੀ ਹੈ।
ਹਾਂਜੀ।
ਸੋ ਬਾਈ ਜੀ, ਪਿਆਰ ਦੁਨੀਆ ਕਰਦੀ ਰਹੇ, ਇਦੋਂ ਵੀ ਹੋਰ ਵੀ ਉੱਚੀ ਤੇ ਸੁੱਚੀ ਗੱਲ ਕਰਦੇ ਰਵਾਂਗੇ। ਔਕਾਤ ਆਪਣੀ ਨਹੀਂ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ, ਇਹਦੇ ਉੱਤੇ ਮੈਂ ਕੁਛ ਨਹੀਂ ਕਹੂੰਗਾ। ਸੱਚ ਆ ਜਿਹੜਾ, ਉਹ ਜਿੰਨਾ ਵੀ ਆਪਾਂ ਲੁਕੋ ਲਈਏ ਨਹੀਂ ਲੁਕਦਾ। ਆਪਣੇ ਤੋਂ ਤਾਂ ਝੂਠ ਮਾਰਿਆ ਨਹੀਂ ਜਾਂਦਾ, ਆਪਾਂ ਸੱਚ ਕਹਿ ਦਿੰਦੇ ਹਾਂ।
ਤੁਸੀਂ ਛੱਡ ਕੇ ਚਲੇ ਗਏ ਸੀਗੇ। ਮੈਂ ਕਿਹਾ ਇੰਜੈਕਟਰ ਕਰ ਵੀ ਲੈਂਦਾ, ਫਿਰ ਕਿੱਡਾ ਕੁ ਮੈਂ ਸ਼ਾਹੂਕਾਰ ਹੋ ਜਾਂਦਾ ਯਾਰ।
ਛੱਡ ਕੇ ਚਲੇ ਗਏ।
ਤੁਹਾਨੂੰ ਕਹਿਤਾ ਸੀ, ਤੁਸੀਂ ਮੁੰਡੇ ਨੂੰ ਕਿਹਾ ਇੰਜੈਕਟਰ ਕਰਾ ਦਿਓ।
ਹਾਂਜੀ।
ਤੁਹਾਨੂੰ ਕਿਹਾ ਬਾਈ ਜੀ ਨਹੀਂ ਇੰਜੈਕਟਰਾਂ ਦੀ ਲੋੜ, ਨਹੀਂ ਲੋੜ, ਨਹੀਂ ਲੋੜ। ਟੈਲੀਫੋਨ ਤੇ ਇਹੀ ਗੱਲ ਹੋਈ ਸੀ ਨਾ ਆਪਣੀ?
ਹਾਂਜੀ ਹਾਂਜੀ।
ਸੋ ਧੰਨਵਾਦ ਆ ਬਾਈ ਜੀ। ਇਹਦੇ ਵਿੱਚ ਟੈਂਕੀ 'ਚ ਮੋਬਿਲ ਜ਼ਰੂਰ ਪਾਉਂਦੇ ਰਹੋ, ਕਿਉਂਕਿ ਜ਼ਿਆਦਾਤਰ ਲੋਕ ਫਿਲਟਰ ਖਾ ਜਾਂਦੇ, ਫਿਲਟਰ ਹੀ ਨਹੀਂ ਪਾਉਂਦੇ।
ਠੀਕ ਹੈ ਜੀ।
ਲੈ ਮੇਰੀ ਇਸ ਗੱਲ ਤੇ ਵੀ ਔਖੇ ਹੋ ਜਾਂਦੇ ਆ, ਤੇ ਪਰ ਲੋਕ ਬਹੁਤ ਅਵੇਅਰ ਹੋ ਗਏ। ਅਗਲਾ ਕਹਿੰਦਾ ਬਾਈ ਖੋਲ ਕੇ ਦਿਖਾ, ਪਾਇਆ?
ਹਾਂਜੀ ਹਾਂਜੀ।
ਜਿਹਦਾ ਪਾਇਆ ਉਹਦੀ ਖੋਲੂ, ਜਿਹੜਾ ਨਹੀਂ ਖੋਲਿਆ, ਆਇਆ ਜੀ ਗਿਆ ਜੀ, ਕਾਲੀ ਕੌਡੀ ਛਿੱਕੇ ਕੌਡੀ, ਚੱਲ ਮੇਰੇ ਭਾਈ।
ਠੀਕ ਹੈ ਜੀ।
ਉਹਦੀ ਸਮਝ ਲਓ ਬਾਈ ਇਹ ਕੀ ਕਹਿੰਦਾ, ਉਹਦੇ ਸ਼ਬਦਾਂ ਤੋਂ ਪਛਾਣ ਲਓ ਬੰਦਾ ਹੈ ਕਿ ਉਹ।
ਬਸ।
ਸੋ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਵੀ, ਵੀਰਾਂ ਦਾ ਸਾਰਿਆਂ ਦਾ ਧੰਨਵਾਦ। ਵੀਡੀਓ ਵੇਖ ਕੇ ਕੰਮ ਮਕੈਨਿਕ ਆਪਦੇ ਕੋਲੋਂ ਕਰਾ ਲਿਆ ਕਰੋ, ਪਰ ਜੇ ਕੋਈ ਕਿਸੇ ਦਾ ਕੰਮ ਫਸਿਆ ਹੋਇਆ ਤੇ ਜਰੂਰ ਆ ਜਾਓ, ਕਰਕੇ ਤੋਰਾਂਗੇ। 2 ਦਿਨ, ਇੱਕ ਦਿਨ, ਬਾਈ ਨੂੰ ਹਫਤਾ ਲੱਗਿਆ ਹਨਾ।
ਹਾਂਜੀ।
ਧੰਨਵਾਦ ਵੀਰ ਜੀ।
ਓਕੇ।